ਹਾਂਜੀ ਕਿਸਾਨ ਭਾਓ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਦੇ ਆਪਾਂ ਪੰਜਾਬ ਨੰਬਰ ਇੱਕ। ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਕੋਲੇ ਪੰਜਾਬ ਨੰਬਰ ਇੱਕ ਵੈਰਾਈਟੀ ਲਾਈ ਹੋਈ ਸੀ ਤੇ ਅੱਜ ਆਪਾਂ ਉਹਦੀ ਵਾਢੀ ਕਰ ਰਹੇ ਹਾਂ ਚੌਦਾਂ ਦਸ ਨੂੰ। ਤੇ ਝੋਨੇ ਦੇ ਵਿੱਚ ਪੂਰੀ ਕੁਆਲਿਟੀ ਦਾ ਝੋਨਾ ਸੀ, ਇਹਦੇ ਵਿੱਚ ਕੋਈ ਕਮੀ ਸੀ ਨਾ ਹਲਦੀ ਰੋਗ, ਨਾ ਵਾਇਰਸ, ਨਾ ਵੀ ਐਲ ਵੀ, ਨਾ ਕੋਈ ਆ ਮਤਲਬ ਤੇਲਾ ਤੱਪਾ, ਕੁਛ ਨਹੀਂ। ਤੁਹਾਡੇ ਸਾਹਮਣੇ ਪਰਾਲੀ ਵੀ ਦੇਖ ਰਹੇ ਹੋ ਤੁਸੀਂ, ਕੱਚੀ ਘਾਹ ਵਰਗੀ, ਦਾਣੇ ਪੱਕ ਚੁੱਕੇ ਆ ਤੇ ਕੁਆਲਿਟੀ ਬਹੁਤ ਵਧੀਆ ਹੈ। ਇਹ ਖੇਤ ਹੁਣ ਅੱਜ ਆਪਾਂ ਵੱਢੀ ਜਾਂਦੇ ਆ ਤੇ ਇਹਦੀ ਵਾਢੀ ਸ਼ੁਰੂ ਕੀਤੀ ਅੱਜ ਆਪਾਂ। ਦੇਖਦੇ ਹਾਂ ਕਿ ਕੀ ਝਾੜ ਲਾਉਣਾ, ਕਿਉਂਕਿ ਇਹ ਇਸ ਸੀਜ਼ਨ ਦੀ ਸਭ ਤੋਂ ਟੌਪ ਦੀ ਵੈਰਾਈਟੀ ਹੈ ਜਿਹੜੀ ਚਰਚਾ ਦੇ ਵਿੱਚ ਹੈ। ਚਰਚਾ ਦਾ ਵਿਸ਼ਾ ਤੇ ਇਸ ਕਰਕੇ ਸੀ ਕਿਉਂਕਿ ਇਸ ਵੈਰਾਈਟੀ ਦੇ ਵਿੱਚ ਖਰਚਾ ਘੱਟ ਹੈ। ਖਰਚਾ ਤਾਂ ਇਹਦਾ ਬਹੁਤ ਘੱਟ ਆ, ਸਪਰੇਆਂ ਸਪਰੂਆਂ ਦਾ, ਯੂਰੀਆ ਘੱਟ ਆ, ਸਮਾਂ ਘੱਟ ਆ। ਮੇਨ ਗੱਲ ਤੁਸੀਂ ਦੇਖੋ, ਇਹ ਵੀਹ ਬਾਈ ਨੂੰ ਲਾਈ ਗਈ ਸੀ ਛੇਵੇਂ ਦਿਨ ਨੂੰ ਤੇ ਅੱਜ ਵੱਢ ਕੇ ਆਪਣਾ ਚੱਲੀ ਜਾਂਦੀ ਹੈ ਮਸ਼ੀਨ ਤੇ ਘੰਟੇ ਕੁ ਤੱਕ ਇਹਦੇ ਝਾੜ ਦਾ ਆਪਾਂ ਨੂੰ ਅੰਦਾਜ਼ਾ ਹੋ ਜਾਣਾ। ਅੰਦਾਜ਼ਾ ਕੀ ਹੋ ਜਾਣਾ, ਪੱਕਾ ਪੱਕਾ ਹੋ ਜਾਣਾ। ਤੇ ਵੀਡੀਓ ਪੂਰੀ ਐਂਡ ਤੱਕ ਦੇਖਿਓ ਤੇ ਕਿਸਾਨ ਭਰਾਓ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਵੀ ਜੇ ਕੋਈ ਵੈਰਾਈਟੀ ਵੱਢ ਰਹੇ ਹੋ, ਪੰਜਾਬ ਨੰਬਰ ਇੱਕ ਜਾਂ ਕੋਈ ਹਾਈਬ੍ਰਿਡ, ਜਿੱਦਾਂ ਵੀ ਤੁਹਾਡੇ ਕੀ ਹਿਸਾਬ ਤੇ ਵਿਕ ਰਹੀ ਆ, ਕੀ ਕਾਟ ਲੱਗ ਰਹੀ ਆ ਤੇ ਕੀ ਕੁਛ ਲੱਗ ਰਿਹਾ, ਉਹ ਤੁਸੀਂ ਮੈਨੂੰ ਜ਼ਰੂਰ ਕਮੈਂਟ ਰਾਹੀਂ ਦੱਸਿਓ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਵੱਢ ਕੇ ਆਪਾਂ ਕੰਡਾ ਕਰਾ ਕੇ ਤੁਹਾਡੇ ਤੱਕ ਵੀਡੀਓ ਦੇ ਵਿੱਚ ਝਾੜ ਦੀ ਡਿਸਕਸ ਜ਼ਰੂਰ ਕਰਾਂਗੇ। ਤੇ ਰਹੀ ਗੱਲ ਕਣਕ ਦੀ, ਕਣਕ ਹਜੇ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਅਗੇਤੀ ਹੈ, ਇਸ ਕਰਕੇ ਆਪਾਂ ਖੇਤ ਜਿਵੇਂ ਜਿਵੇਂ ਵੱਢੀ ਜਾਂਦੇ ਨਾਲ ਦੀ ਨਾਲ ਪਾਣੀ ਲਾਈ ਜਾਂਦੇ ਆ। ਤੇ ਪਾਣੀ ਇਸ ਕਰਕੇ ਲਾ ਰਹੇ ਹਾਂ ਵੀ ਤਾਂ ਜੋ ਆਪਣਾ ਗਿੱਲ ਬਣੀ ਰਹੇ। ਆਪਾਂ ਪੰਜ ਨਵੰਬਰ ਨਵੰਬਰ ਤੱਕ ਤਿੰਨ ਸੌ ਸਤਾਈ ਦੀ ਬਿਜਾਈ ਕਰਨ ਦੀ ਸਕੀਮ ਆਪਣੀ, ਉਦੋਂ ਤੱਕ ਦੁਬਾਰੋਂ ਖੇਤ ਖਾਲੀ ਹੋ ਜਾਣਾ। ਪਰ ਇੱਕ ਗੱਲ ਹੈ, ਕੱਲ੍ਹ ਆਪਾਂ Pusa ਚੁਤਾਲੀ ਵੱਢੀ ਸੀ, ਉਹਦੇ ਨਾਲੋਂ ਝੋਨੇ ਦੀ ਕੁਆਲਿਟੀ ਬਹੁਤ ਜ਼ਿਆਦਾ ਬੈਸਟ ਹੈ। ਇੱਕ ਤਾਂ ਇਹਨੇ ਮੌਇਸਚਰ ਮੇਨਟੇਨ ਹੈ ਇਹਦੇ ਵਿੱਚ ਹਜੇ ਤੱਕ, ਬਾਕੀ ਫੋਕ ਦੀ ਸਮੱਸਿਆ ਘੱਟ ਆ, ਫੋਕ ਘੱਟ ਆ, ਉਹ 'ਚ ਜ਼ਿਆਦਾ ਸੀ ਥੋੜ੍ਹੀ ਜਿਹੀ। ਉਹ 'ਚ ਕੁਛ ਤਾਂ ਹਲਦੀ ਰੋਗ ਕਰਕੇ ਵੀ ਆਇਆ ਕੰਮ ਸਿਸਟਮ ਇੱਦਾਂ ਦਾ, ਤੇ ਇਹਦੇ ਵਿੱਚ ਹਜੇ ਘੱਟ ਆ ਦੇਖਣ ਨੂੰ। ਤੇ ਚੌਲ ਦੀ ਚਮਕ ਦੇਖੋ ਤੁਸੀਂ, ਜਮਾਂ ਸੋਨੇ ਵਰਗਾ, ਸੋਨੇ ਵਰਗਾ ਜਮਾਂ ਇਹਦਾ ਦਾਣਾ, ਫੁੱਲ ਚਮਕ ਹੈ। ਤੇ ਬਾਕੀ ਝਾੜ ਤੁਹਾਨੂੰ ਦੱਸਦੇ ਆਂ ਅਖੀਰ ਦੇ ਵਿੱਚ, ਵੀਡੀਓ ਦੇ ਬਣੇ ਰਹੋ ਵੀਡੀਓ 'ਚ ਤਦ ਤੱਕ।
ਹਾਂਜੀ ਕਿਸਾਨ ਭਰਾਵੋ, ਇਹ ਆਪਣਾ ਜਿਹੜਾ ਖੇਤ ਤੁਸੀਂ ਦੇਖ ਰਹੇ ਹੋ, ਇਹ ਆਪਣਾ ਪੰਜਾਬ ਨੰਬਰ ਇੱਕ ਦਾ ਖੇਤ ਆ, ਜਿਹੜਾ ਆਪਾਂ ਸਾਰਾ ਵੱਢ ਕੇ ਕੰਪਲੀਟ ਕਰਤਾ ਤੇ ਬਹੁਤ ਸੋਹਣਾ ਝਾੜ ਆਇਆ ਇਹਦਾ, ਕਿਉਂਕਿ ਆਪਾਂ ਸਟਾਰਟਿੰਗ ਦੇ ਵਿੱਚ ਸਾਰੀਆਂ ਵੀਡੀਓ ਪਾਈਆਂ ਹੋਈਆਂ ਪੰਜਾਬ ਨੰਬਰ ਇੱਕ ਦੀਆਂ, ਏ ਤੋਂ ਲੈ ਕੇ ਜ਼ੈਡ ਤੱਕ। ਪਨੀਰੀ ਦੀ ਬਿਜਾਈ ਕੀਤੀ ਸੀ, ਪਿਛਲੇ ਸਾਲਾਂ ਦਾ ਆਪਣਾ ਟਰਾਇਲ ਕੀਤਾ ਸੀ ਆਪਾਂ ਡੇਢ ਕਿੱਲੇ ਦਾ। ਇਸ ਵਾਰ ਆਪਣੇ ਕੋਲੇ ਤੇਰਾਂ ਚੌਦਾਂ ਕਿੱਲਿਆਂ ਦਾ ਰਕਬਾ ਸੀਗਾ ਪੰਜਾਬ ਨੰਬਰ ਇੱਕ ਦਾ, ਤੇ ਜਿਹਦਾ ਬਹੁਤ ਸੋਹਣਾ ਝਾੜ ਨਿਕਲ ਕੇ ਆਇਆ। ਵੈਰਾਈਟੀ ਇਹ ਆਉਣ ਵਾਲਿਆਂ ਦਿਨਾਂ ਦੇ ਵਿੱਚ ਕਾਮਯਾਬ ਹੋ ਸਕਦੀ ਹੈ। ਤੇ ਸ਼ੈਲਰ ਸ਼ੈਲਰ ਮਾਲਕ ਮਾਲਕ ਲਾ ਲਓ, ਬਾਣੀਆਂ ਜਾਂ ਵਪਾਰੀ, ਇਹ ਸਭ ਵੀ ਇਹਨੂੰ ਚਾਹ ਕੇ ਖਰੀਦਦੇ ਆ, ਕਿਉਂਕਿ ਜਿਹੜਾ ਇਹਦਾ ਸਾਈਜ਼ ਆ ਚੌਲਾਂ ਦਾ ਬਹੁਤ, ਮਤਲਬ ਵੀ ਚੁਤਾਲੀ ਤੇ ਪੀਲੀ ਊਸ਼ਾ ਵਰਗਾ ਹੀ ਆ। ਜ਼ਿਆਦੇ ਇਕੱਤੀ, ਜਿਵੇਂ ਇਕੱਤੀ ਹੋ ਗਈ, ਛੱਬੀ ਹੋ ਗਈ, ਹਾਈਬ੍ਰਿਡ ਵੈਰਾਈਟੀਆਂ ਨੂੰ ਨੱਕ ਮਾਰਦਾ ਸ਼ੈਲਰ ਵਾਲੇ, ਉਹਨਾਂ ਦਾ ਵੀ ਨੁਕਸਾਨ ਹੁੰਦਾ, ਇਸ ਕਰਕੇ ਉਹ ਖਰੀਦਦੇ ਨਹੀਂ। ਤਾਂ ਉਵੇਂ ਦਾ ਇਹਦੇ ਵਿੱਚ ਕੋਈ ਫੰਡਾ ਨਹੀਂ। ਤਾਂ ਕਿਸਾਨ ਭਰਾਵੋ, ਜਿਹੜਾ ਮੇਰਾ ਆਪਣੇ ਖੇਤ ਦਾ ਝਾੜ ਪੈਂਤੀ ਕੁਆਂਟਲ ਆਇਆ ਇੱਕ ਕਿੱਲੇ ਦਾ ਪੰਜਾਬ ਨੰਬਰ ਇੱਕ ਦਾ, ਜਾਣੀ ਕਿ ਸਾਢੇ ਕੁ ਸਤਾਸੀ ਮਣ, ਅਠਾਸੀ ਮਣ ਦੇ ਘਰਾਂ ਦੇ ਵਿੱਚ ਇਸ ਦਾ ਝਾੜ ਆਇਆ। ਤਾਂ ਕਈ ਕਿਸਾਨ ਵੀਰ ਆਪਾਂ ਨੂੰ ਕਮੈਂਟ ਕਰ ਰਹੇ ਸੀ ਪਿਛਲੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਚੁਤਾਲੀ ਲਈ ਪਾਈ ਸੀ, ਵੀ ਤੁਸੀਂ ਝੂਠ ਬੋਲ ਰਹੇ ਹੋ, ਤਿਰਾਸੀ ਮਣ ਨਹੀਂ ਆ ਸਕਦਾ ਤੇਤੀ ਕੁਆਂਟਲ ਦੇ ਘਰਾਂ ਦੇ ਵਿੱਚ ਝਾੜ। ਤਾਂ ਕਿਸਾਨ ਭਰਾਵੋ, ਆਪਾਂ ਨੂੰ ਝੂਠ ਬੋਲ ਕੇ ਕੁਝ ਨਹੀਂ ਮਿਲਣਾ, ਇਸ ਕਰਕੇ ਆਪਾਂ ਸ਼ੁਰੂ ਤੋਂ ਐਂਡ ਤੱਕ ਵੀਡੀਓ ਪਾਉਂਦੇ ਰਹਿੰਦੇ ਆ। ਤੇ ਇਸ ਕਰਕੇ ਆਪਣਾ ਝਾੜ ਉਹ ਵੀ ਸਹੀ ਸੀ, ਝਾੜ ਇਹ ਵੀ ਆਪਣਾ ਜਮਾ ਪੈਂਤੀ ਕੁਆਂਟਲ ਦੇ ਘਰਾਂ 'ਚ ਆਇਆ। ਦੋ ਕਿੱਲਿਆਂ ਦੇ ਵਿੱਚੋਂ ਟਰਾਲੀ ਦੇ ਪੂਰਾ ਖੇਤ ਮਿਣੇ ਹੋਏ ਆਪਣੇ, ਮਿਹਨਤੀ ਹੋਣ ਤੋਂ ਬਾਅਦ ਝਾੜ ਦੇ ਅੰਦਾਜ਼ੇ ਲਾਏ ਗਏ ਆ। ਤੇ ਐਵੇਂ ਬਿਨਾਂ ਗੱਲ ਤੋਂ ਝੂਠ ਬੋਲ ਕੇ ਆਪਾਂ ਨੂੰ ਕੀ ਮਿਲਣਾ। ਪੰਜਾਬ ਨੰਬਰ ਇੱਕ ਦਾ ਜ਼ਰੂਰ ਝਾੜ ਆਇਆ, ਮੰਨ ਲਓ ਵੀ ਸਤਾਸੀ ਅਠਾਸੀ ਮਣ ਦੇ ਘਰਾਂ ਦੇ ਵਿੱਚ ਹੈ। ਬਾਕੀ ਫਰਕ ਪੈਂਦੇ ਆ ਮੌਚਰ ਤੇ, ਜਿਵੇਂ ਹੁਣ ਪੰਜਾਬ ਨੰਬਰ ਇੱਕ ਅਸੀਂ ਇਹ ਵੀਹ ਤਰੀਕ ਨੂੰ ਲਾਈ ਗਈ ਸੀ ਤੇ ਵੱਢੀ ਇਹ ਚੁਤਾਲੀ ਨਾਲ ਹੀ ਗਈ। ਚੁਤਾਲੀ ਦਾ ਮੌਚਰ ਸੀਗਾ, ਪੂਸਾ ਚੁਤਾਲੀ ਦਾ ਮੌਚਰ ਸੀਗਾ ਆਪਣਾ ਸਤਾਰਾਂ, ਸੋਲਾਂ ਸਤਾਰਾਂ, ਤੇ ਪੰਜਾਬ ਨੰਬਰ ਇੱਕ ਦਾ ਸੀਗਾ ਵੀਹ ਬਾਈ।
ਤੇ ਇਸ ਕਰਕੇ ਜਿਹੜੇ ਝੋਨਿਆਂ ਦੇ ਵਿੱਚ ਮੋਇਸਚਰ ਹੈ, ਉਹਨਾਂ ਦਾ ਝਾੜ ਹਮੇਸ਼ਾ ਵੱਧਦਾ ਵਜ਼ਨ, ਕਿਉਂਕਿ ਨਮੀ ਦੀ ਮਾਤਰਾ ਹੁੰਦੀ ਹੈ ਉਹਦੇ ਵਿੱਚ। ਪਰ ਜਿਹੜਾ ਪੰਜਾਬ ਦੇ ਵਿੱਚ ਝਾੜ ਇਸੇ ਕਰਕੇ ਘਟਦੇ ਆ ਜ਼ਿਆਦੇ, ਕਿਉਂਕਿ ਲੋਕੀ ਜ਼ਿਆਦਾ ਸ਼ੈਲਰ ਮਾਲਕ ਤੇ ਬਾਣੀਏ ਜਾਂ ਕੋਈ ਵੀ ਵਪਾਰੀ ਸਤਾਰਾਂ ਮੋਇਸਚਰ ਦਾ ਝੋਨਾ ਹੀ ਖਰੀਦਦੇ ਆ। ਹਰਿਆਣੇ ਦੇ ਵਿੱਚ ਕਿਤੇ ਨਾ ਕਿਤੇ ਚੱਲ ਰਿਹਾ ਸਿਸਟਮ, ਕਿਵੇਂ ਮਰਜ਼ੀ ਚੱਲੀ ਜਾਂਦਾ, ਕੋਈ ਕਾਰਡ ਲੈ ਰਿਹਾ ਕਿਲੋ, ਡੇਢ ਕਿਲੋ, ਦੋ ਕਿਲੋ ਤੱਕ ਵੀ ਮੋਇਸਚਰ ਦੇ ਹਿਸਾਬ ਨਾਲ, ਬਟ ਵੀ ਆਪਣੇ ਝੋਨਾ ਤੁਲ ਰਿਹਾ। ਆਪਾਂ ਹੁਣ ਵੱਢਿਆ ਸੀ, ਮੰਡੀ ਤੋਲਿਆ ਏ, ਕੰਮ ਕੰਪਲੀਟ ਹੋ ਗਿਆ ਸਾਰਾ। ਤੇ ਹੁਣ ਕਣਕ ਦੀ ਬਿਜਾਈ ਲਈ ਆਪਾਂ ਰੌਣੀ ਲਾ ਰਹੇ ਹਾਂ, ਖੇਤ ਨੂੰ ਸਿੱਧਾ ਕਰਚੇ ਭਰ ਰਹੇ ਹਾਂ। ਕਰਚਿਆਂ ਵਿੱਚ ਇਦਾਂ ਹੀ ਪਾਣੀ ਛੱਡਿਆ ਹੋਇਆ। ਤੇ ਤੁਸੀਂ ਜੇ ਪਿਛਲੇ ਸਾਲ ਕੋਈ ਸੁਪਰ ਸੀਡਰ ਦਾ ਤੁਹਾਡਾ ਤਜਰਬਾ ਕਿਸੇ ਵੀ ਜ਼ਿਮੀਂਦਾਰ ਦਾ ਹੋਇਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਆਪਣੀ ਸਕੀਮ ਇਹੀ ਹੈ ਕਿ ਪਰਾਲੀ ਵਿੱਚ ਵਾਹ ਕੇ ਸੁਪਰ ਸੀਡਰ ਕਰਨਾ ਚਾਹੁੰਦੇ ਆ, ਵੀ ਉਹਦਾ ਰਿਜ਼ਲਟ ਕਿੱਦਾਂ ਮਿਲਦਾ। ਤੇ ਝਾੜ ਹੁਣ ਜਿਹੜੇ ਆ ਰਹੇ ਆ ਅੱਗੇ, ਜਿਹੜੇ ਝੋਨੇ ਲੇਟ ਲੱਗੇ, ਲੇਟ ਪੱਕੇ ਆ, ਤੇ ਉਹਨਾਂ ਦੇ ਝਾੜ ਚੰਗੇ ਆ। ਅਗੇਤੇ ਕਿਤੇ ਨਾ ਕਿਤੇ ਮਾਰ ਪਈ ਆ, ਪੂਸਾ ਚੁਤਾਲੀ ਨੂੰ ਜ਼ਿਆਦੇ ਪਈ ਆ। ਤੇ ਪਰ ਆਪਣੇ ਹਲਦੀ ਰੋਗ ਹੋਣ ਤੋਂ ਬਾਅਦ ਵੀ ਪੂਸਾ ਚੁਤਾਲੀ ਦਾ ਝਾੜ ਚੰਗਾ ਆ। ਤੇ ਪੰਜਾਬ ਨੰਬਰ ਇੱਕ ਦੀਆਂ ਤਾਂ ਤੁਸੀਂ ਲਗਭਗ ਵੀਡੀਓ ਦੇਖੀ, ਇਹਦੇ ਵਿੱਚ ਤਾਂ ਕੋਈ ਬਿਮਾਰੀ ਨਹੀਂ ਆਉਂਦੀ। ਤਾਂ ਇਹਦਾ ਲਗਭਗ ਇੱਕ ਵਾਰ ਫਿਰ ਤੋਂ ਦੱਸ ਦਈਏ ਤੁਹਾਨੂੰ ਕਿ ਪੈਂਤੀ ਕੁਆਂਟਲ ਦੇ ਘਰਾਂ ਦੇ ਵਿੱਚ ਇਹਦਾ ਝਾੜ ਆਇਆ ਤੇ ਬਹੁਤ ਸੋਹਣਾ ਝਾੜ ਆ ਆਪਣੇ ਦੇ ਉੱਤੇ। ਤੇ ਬਾਕੀ ਆਪਣਾ ਹਰ ਸਾਲ ਐਵਰੇਜ ਪਚਾਸੀ ਕੁ ਮਣ ਦੀ ਪੈਂਦੀ ਸੀ, ਐਤਕੀ ਦੋ ਮਣ ਘੱਟ ਪੈ ਜੂਗੀ ਜਿਹੜਾ, ਬਾਕੀ ਤੁਸੀਂ ਦੇਖ ਲਓ। ਤੇ ਸੱਤ ਕਿੱਲੇ ਆਪਣੇ ਕੋਲੇ ਖੇਤ ਸੀ, ਜਿਹਦੇ ਵਿੱਚ ਪੰਜਾਬ ਨੰਬਰ ਇੱਕ ਤਾਂ ਨਿਕਲੀ ਹੈ ਵੀ ਸਤਾਸੀ ਅਠਾਸੀ ਮਣ, ਯਾਨੀ ਕਿ ਪੈਂਤੀ ਕੁਆਂਟਲ ਦੇ ਘਰਾਂ ਦੇ ਵਿੱਚ। ਤੇ ਪੂਸਾ ਚੁਤਾਲੀ ਨਿਕਲੀ ਹੈ ਬੱਤੀ ਤੇਤੀ ਕੁਆਂਟਲ, ਤੇਤੀ ਕੁਆਂਟਲ ਦੇ ਘਰਾਂ ਦੇ ਵਿੱਚ। ਤਾਂ ਐਵਰੇਜ ਝਾੜ ਵਿਚਾਲੇ ਜਿਹਾ ਆ ਜੂ, ਪਚਾਸੀ ਕੁ ਮਣ ਦਾ ਪੈ ਜੂਗਾ। ਤੇ ਆਪਣਾ ਹਰ ਸਾਲ ਦੋ ਹਜ਼ਾਰ ਤੇਰਾਂ ਤੋਂ ਮੈਂ ਖੇਤੀ ਕਰ ਰਿਹਾ, ਤੇ ਉਦੋਂ ਦਾ ਆਪਣੇ ਐਵਰੇਜ ਝਾੜ ਪਚਾਸੀ ਮਣ ਹੀ ਆਉਂਦਾ, ਤੇ ਨਾ ਹੀ ਵਧਿਆ ਤੇ ਨਾ ਹੀ ਘਟਿਆ। ਤਾਂ ਹੁਣ ਤੁਸੀਂ ਵੇਖ ਲਓ ਵੀ ਝਾੜ ਘਟੇ ਇਸ ਸਾਲ ਕਿ ਵਧੇ ਨੇ। ਪਰ ਹਾਂ, ਜਿਹੜੇ ਕਿਸਾਨ ਵੀਰਾਂ ਦਾ ਵੈਰਾਈਟੀ ਜੋ ਵੀ ਹਾਈਬ੍ਰਿਡ ਪੂਸਾ ਜਾਂ ਕੋਈ ਵੀ ਵੈਰਾਈਟੀ ਬਿਮਾਰੀ ਕਰਕੇ ਸੱਠ ਪੈਂਹਠ ਤੇ ਰਹਿ ਗਈ, ਉਹਨਾਂ ਦੇ ਦਸ ਤੋਂ ਪੰਦਰਾਂ ਮਣ ਦਾ ਨੁਕਸਾਨ ਹੋਇਆ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਜੇ ਤੁਹਾਡਾ ਸੁਪਰ ਸੀਡਰ ਦੇ ਪ੍ਰਤੀ ਕੋਈ ਵੀ ਤਜਰਬਾ ਦਾ ਆਪਾਂ ਨੂੰ ਕਮੈਂਟ ਕਰਿਓ, ਕੰਟੈਕਟ ਨੰਬਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਿਓ, ਤਾਂ ਜੋ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਸਕੀਏ।